ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਰਨਿੰਗ ਫੈਬਰਿਕ ਔਰ ਡਿਜ਼ਾਈਨਰ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ। ਡਿਜ਼ਾਈਨਰ ਪੀਸ ਹੋਏਗਾ, ਪਿਓਰ ਕਾਟਨ ਦੇ ਉੱਪਰ ਹੋਏਗਾ। ਦੋ ਕਲਰ ਇਹਦੇ ਵਿੱਚ ਤੁਹਾਨੂੰ ਮਿਲ ਜਾਣਗੇ। ਇਹ ਵਾਲੇ ਜਿਹੜੇ ਪੀਸ ਹੋਣਗੇ, ਪਿਓਰ ਕਾਟਨ ਦਾ ਜਿਹੜਾ ਫੈਬਰਿਕ ਹੋਏਗਾ, ਨਾਲ ਬਾਟਮ ਹੋਏਗੀ ਜਿਹੜੀ ਮੋਡਾਲ ਕਾਟਨ ਦੀ ਹੋਏਗੀ। ਪੂਰਾ ਸੂਟ ਤੁਸੀਂ ਬਾਈ ਕਰ ਸਕਦੇ ਹੋ। ਪ੍ਰਾਈਸ ਸਭ ਦਾ ਉੱਪਰ ਮੈਂਸ਼ਨ ਕੀਤਾ ਹੋਇਆ। ਇਹ ਵਾਲੇ ਸੂਟ ਹੋਣਗੇ, ਪਿਓਰ ਕਾਟਨ ਦਾ ਹੋਏਗਾ ਤੇ ਨਾਲ ਚਿਕਨ ਦਾ ਪਲਾਜ਼ੋ ਹੋਏਗਾ, ਨਾਲ ਜਿਹੜਾ ਦੁਪੱਟਾ ਹੋਏਗਾ ਡਿਜ਼ਾਈਨਰ ਦੁਪੱਟਾ ਹੋਏਗਾ। ਇਹ ਵਾਲੇ ਜਿਹੜੇ ਸੂਟ ਹੈਗੇ ਕੋਟਾ ਡੋਰੀਆ ਦੇ ਉੱਪਰ ਹੋਣਗੇ। Fully embroidered shirt, dupatta and bottom ਰਹਿਣ ਵਾਲੇ। ਇਹ ਜਾਰਜਟ ਦਾ ਜਿਹੜਾ ਹੈਗਾ ਜਾਂ ਫੈਬਰਿਕ ਹੋਏਗਾ, ਜਿਹੜਾ ਪਰ ਮੀਟਰ ਦੇ ਅਕੋਰਡਿੰਗ ਤੁਹਾਨੂੰ ਮਿਲੇਗਾ। ਦੁਪੱਟਾ, ਲਹਿੰਗਾ ਔਰ ਜਿਹੜਾ ਹੈਗਾ ਆ ਉਹ ਸ਼ਰਟ ਦਾ ਜਿਹੜਾ ਹੋਏਗਾ ਫੈਬਰਿਕ ਰਹੇਗਾ। ਇਹ ਵਾਲਾ ਵੀ ਹੈਗਾ ਜਿਹੜਾ ਮਿਰਰ ਵਰਕ ਦੇ ਉੱਪਰ ਜਾਰਜਟ ਦਾ ਜਿਹੜਾ ਫੈਬਰਿਕ ਹੋਏਗਾ, ਤੁਸੀਂ ਪਰ ਮੀਟਰ ਦੇ ਅਕੋਰਡਿੰਗ ਮਿਲੇਗਾ, ਤੁਸੀਂ ਕਿੰਨਾ ਵੀ ਬਾਈ ਕਰ ਸਕਦੇ ਹੈਗੇ ਹੋ। ਇਹ ਵਾਲੇ ਜਿਹੜੇ ਸੂਟ ਹੈਗੇ ਆ, ਪਿਓਰ ਕਰੇਪ ਦੀ ਜਿਹੜੀ ਸ਼ਰਟ ਹੋਏਗੀ, ਜੋ ਕਿ ਫੁੱਲੀ ਐਮਬਰਾਇਡਰ ਹੋਏਗੀ, ਪਲੱਸ ਜਿਹੜੀ ਡਿਜੀਟਲ ਪ੍ਰਿੰਟ ਦੇ ਉੱਪਰ ਰਹੇਗੀ ਤੇ ਨਾਲ ਪਿਓਰ ਕਰੇਪ ਦੀ ਬਾਟਮ ਹੋਏਗੀ। ਪੂਰਾ ਜਿਹੜਾ ਸੈੱਟ ਹੈਗਾ ਤੁਹਾਨੂੰ 2750 ਰੁਪਏ ਦੇ ਵਿੱਚ ਫ੍ਰੀ ਸ਼ਿਪਿੰਗ ਦੇ ਨਾਲ ਮਿਲ ਜਾਏਗਾ। ਔਰ ਇਹ ਵਾਲੇ ਜਿਹੜੇ ਸੂਟ ਹੈਗੇ, ਪਿਓਰ ਔਰਗੈਂਜ਼ਾ ਦੀ ਸ਼ਰਟ ਹੋਏਗੀ, ਡਿਜ਼ਾਈਨਰ, ਪਲੱਸ ਹੈਂਡ ਦਾ ਜਿਹੜਾ ਇਹਨਾਂ ਦੇ ਉੱਪਰ ਟੱਚ ਦਿੱਤਾ ਗਿਆ, ਨਾਲ ਕਰੇਪ ਦੀ ਬਾਟਮ ਹੋਏਗੀ, 2.5 ਮੀਟਰ ਦੀ ਕੱਟ ਹੋਏਗੀ, ਵਿਦਆਊਟ ਦੁਪੱਟਾ ਰਹਿਣ ਵਾਲੇ ਹੈਗੇ। ਪ੍ਰਾਈਸ ਹੋਏਗਾ 2250 ਰੁਪਏ, ਫ੍ਰੀ ਸ਼ਿਪਿੰਗ ਦੇ ਨਾਲ ਮਿਲੇਗਾ। ਇਹਨਾਂ ਵਿੱਚ ਵੀ ਤੁਹਾਨੂੰ ਕਾਫੀ ਜ਼ਿਆਦਾ ਕਲਰ ਆਪਸ਼ਨ ਮਿਲ ਜਾਏਗੀ। ਦੁਪੱਟਾ ਆਪਸ਼ਨਲ ਹੈਗਾ, ਜੇਕਰ ਤੁਸੀਂ ਲਗਵਾਉਣਾ ਚਾਹੁੰਦੇ ਹੈਗੇ ਤਾਂ ਲਗਵਾ ਸਕਦੇ ਹੈਗੇ ਹੋ, ਬਟ ਉਹਦੇ ਲਈ ਐਕਸਟਰਾ ਹੈਗਾ ਜਿਹੜਾ ਉਹ ਪੇ ਕਰਨਾ ਪਏਗਾ। ਇਹ ਵਾਲਾ ਡੋਲਾ ਸਿਲਕ ਦੇ ਉੱਪਰ ਜਿਹੜੀ ਬਨਾਰਸੀ ਰਹੇਗੀ ਸ਼ਰਟ, ਨਾਲ ਪਲੇਨ ਕਰੇਪ ਦੀ ਬਾਟਮ ਹੋਏਗੀ। ਇਹਨਾਂ ਵਿੱਚ ਵੀ ਤੁਹਾਨੂੰ ਤਿੰਨ ਚਾਰ ਜਿਹੜੀ ਹੈਗੀ ਉਹ ਕਲਰ ਆਪਸ਼ਨ ਮਿਲ ਜਾਏਗੀ। ਇਹ ਵਾਲਾ ਜਿਹੜਾ ਫੈਬਰਿਕ ਹੈਗਾ ਇਹ ਜਾਰਜਟ ਦੇ ਉੱਪਰ ਹੋਏਗਾ, ਜਿਸ ਦੇ ਉੱਪਰ ਸੀਕੁਐਂਸ ਦਾ ਕੰਮ ਕੀਤਾ ਗਿਆ, ਪਲੱਸ ਜਿਹੜਾ ਹੋਏਗਾ ਉਹ ਪਰਲ ਦਾ ਕੰਮ ਕੀਤਾ ਗਿਆ। ਬਹੁਤ ਹੀ ਜ਼ਿਆਦਾ ਸੋਹਣਾ ਡਿਜ਼ਾਈਨਰ ਫੈਬਰਿਕ ਆ। ਤੁਸੀਂ 850 ਰੁਪਏ ਪਰ ਮੀਟਰ ਇਹ ਮਿਲੇਗਾ, ਕਿੰਨਾ ਵੀ ਬਾਈ ਕਰ ਸਕਦੇ ਹੋ। ਇਹ ਵਾਲਾ ਜਿਹੜਾ ਫੈਬਰਿਕ ਹੋਏਗਾ, ਇਹ ਹੋਗਾ ਪਿਓਰ ਕਾਟਨ ਦੇ ਉੱਪਰ ਹੈਗਾ ਆ, ਫੁੱਲੀ ਐਮਬਰਾਇਡਰ ਹੈਗਾ ਆ ਫੈਬਰਿਕ। 650 ਰੁਪਏ ਪਰ ਮੀਟਰ ਦੇ ਅਕੋਰਡਿੰਗ ਤੁਹਾਨੂੰ ਇਹ ਫੈਬਰਿਕ ਮਿਲ ਜਾਏਗਾ, ਤੁਸੀਂ ਕਿੰਨਾ ਵੀ ਬਾਈ ਕਰ ਸਕਦੇ ਹੈਗੇ ਹੋ।